ਇੱਕ ਮੁੰਡਾ ਬਿਹਾਰੀ ਕਰੇ ਜੱਟਾਂ ਤੇ ਦਿਹਾੜੀ, ਉਹਨੂੰ ਲਵ you love you ਆਖਦੀ, ਦਿਲ ਲੈ ਗਈ ਜੱਟੀ, ਦਿਲ ਲੈ ਗਈ
ਜੱਟੀ ਪੰਜਾਬ ਦੀ।
ਇਹ ਗਾਣਾ ਦੋਸਤੋ ਲੁਧਿਆਣੇ ਵਾਲੇ ਗੁਰਿੰਦਰ ਰੰਗਰੇਟਾ ਨੇ ਗਾਇਆ ਹੈ, ਜਿਸ ਤੋਂ ਬਾਅਦ ਵੱਡਾ ਕਲੇਸ਼ ਪਿਆ ਹੋਇਆ ਹੈ, ਕਿਉਂਕਿ ਜੱਟ ਭਾਈਚਾਰੇ ਦਾ ਕਹਿਣਾ ਹੈ ਕਿ ਗੁਰਿੰਦਰ ਰੰਗਰੇਟਾ ਜੱਟਾਂ ਦੀਆਂ ਧੀਆਂ ਭੈਣਾਂ ਨੂੰ ਗਲਤ ਬੋਲ ਰਿਹਾ ਹੈ ਤੇ ਇਸ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਜੱਟਾਂ ਨੂੰ ਬੜਾ ਮਾੜਾ ਬੋਲਦਾ ਹੈ। ਤੇ ਦੂਜੇ ਪਾਸੇ ਜੇ ਗੱਲ ਕਰੀਏ ਗੁਰਿੰਦਰ ਰੰਗਰੇਟਾ ਦੀ, ਤਾਂ ਗੁਰਿੰਦਰ ਸਿੰਘ ਰੰਗਰੇਟਾ ਦਾ ਕਹਿਣਾ ਹੈ ਕਿ ਤਕਰੀਬਨ ਇਹੋ ਜਿਹੇ ਗਾਣੇ ਹਰ ਪੰਜਾਬੀ ਕਲਾਕਾਰ ਹੀ ਅੱਜ ਦੇ ਟਾਈਮ 'ਚ ਗਾ ਰਿਹਾ ਹੈ। ਕੋਈ ਗਾਉਂਦਾ ਹੈ ਕਿ ਜੱਟੀ ਪੱਟਾਂ ਤੋਂ ਲੀੜੇ ਭੀੜੇ ਪਾਉਂਦੀ ਏ, ਕੋਈ ਗਾਉਂਦਾ ਹੈ ਜੱਟੀ ਨਾਗਣੀ ਖਾਂਦੀ ਏ, ਕੋਈ ਗਾਉਂਦਾ ਹੈ ਜੱਟੀ ਅੱਖਾਂ ਮਾਰਦੀ ਏ, ਕੋਈ ਕੁਛ। ਤਾਂ ਤੁਸੀਂ ਉਹਨਾਂ ਸਿੰਗਰਾਂ ਨੂੰ ਕਿਉਂ ਨਹੀਂ ਰੋਕਦੇ ਜੋ ਕਿ ਖੁਦ ਜੱਟ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ ਤੇ ਆਪਣੀ ਕਾਸਟ ਦੀਆਂ ਕੁੜੀਆਂ ਤੇ ਹੀ ਐਵੇਂ ਦੇ ਘਟੀਆ ਘਟੀਆ ਗਾਣੇ ਲਿਖਦੇ ਨੇ? ਇਹ ਸਪਸ਼ਟੀਕਰਨ ਦੋਸਤੋ ਗੁਰਿੰਦਰ ਰੰਗਰੇਟਾ ਦਾ ਹੈ। ਜੱਟਾਂ ਦੀਆਂ ਕੁੜੀਆਂ ਤੇ ਭਈਆਂ ਤੇ ਗੀਤ ਜੋ ਲਿਖਿਆ ਗੁਰਿੰਦਰ ਰੰਗਰੇਟਾ, ਉਹਦੇ ਬਾਰੇ ਚ ਕੁਝ ਐਸਾ ਸਪਸ਼ਟੀਕਰਨ ਹੈ ਡਾਕਟਰ ਗੁਰਿੰਦਰ ਦਾ। ਉੱਥੇ ਦੋਸਤੋ ਜੱਟ ਭਾਈਚਾਰੇ ਨਾਲ ਬਿਲੋਂਗ ਕਰਦੇ ਲੋਕ ਪ੍ਰਸ਼ਾਸਨ ਨਾਲ ਕੱਲ੍ਹ ਮੀਟਿੰਗ ਕਰਦੇ ਨੇ ਤੇ ਫਰਿਆਦ ਕਰਦੇ ਨੇ ਕਿ ਇਸ ਡਾਕਟਰ ਤੇ ਸਖਤ ਤੋਂ ਸਖਤ ਕਾਰਵਾਈ ਹੋਏ ਤਾਂ ਕਿ ਅੱਗੇ ਤੋਂ ਕੋਈ ਧੀਆਂ ਭੈਣਾਂ ਨੂੰ ਐਵੇਂ ਗਲਤ ਨਾ ਬੋਲੇ। ਤੁਹਾਨੂੰ ਇੱਥੇ ਕਿਸ ਦੀਆਂ ਗੱਲਾਂ 'ਚ ਦਮ ਲੱਗਦਾ ਹੈ, ਗੁਰਿੰਦਰ ਰੰਗਰੇਟਾ ਦੀਆਂ ਜਾਂ ਜੱਟ ਭਾਈਚਾਰੇ ਦਾ? ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।